ਸਤਿ ਸ਼੍ਰੀ ਅਕਾਲ। Tunn Channel ਤੇ ਆਪ ਜੀ ਦਾ ਸਵਾਗਤ ਹੈ। ਮੈਂ ਤੁਹਾਡਾ ਆਪਣਾ BS Sodhi. ਸੋਹਣ ਸਿੰਘ ਠੰਡਲ ਦਾ ਫਗਵਾੜਾ ਪੁੱਜਣ ਤੇ ਅਕਾਲੀ ਦਲ ਨੇ ਕੀਤਾ ਸਵਾਗਤ। ਲੋਕ ਸਭਾ ਹਲਕਾ ਹੁਸ਼ਿਆਰਪੁਰ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰ ਸੋਹਣ ਸਿੰਘ ਠੰਡਲ ਦਾ ਫਗਵਾੜਾ ਪਹੁੰਚਣ ਤੇ ਹਲਕਾ ਸ਼ਹਿਰੀ ਇੰਚਾਰਜ ਰਣਜੀਤ ਸਿੰਘ ਖੁਰਾਨਾ, ਸੀਨੀਅਰ ਅਕਾਲੀ ਆਗੂ ਜਰਨੈਲ ਸਿੰਘ ਬਾਹਦ, ਬਹਾਦਰ ਸਿੰਘ ਸੰਗਤਪੁਰ ਅਤੇ ਰਜਿੰਦਰ ਸਿੰਘ ਵੱਲੋਂ ਨਿੱਘਾ ਸਵਾਗਤ ਕੀਤਾ ਗਿਆ। ਸੋਹਣ ਸਿੰਘ ਠੰਡਲ ਨੇ ਅਕਾਲੀ ਆਗੂਆਂ ਨਾਲ ਵੱਖ-ਵੱਖ ਧਾਰਮਿਕ ਸਥਾਨਾਂ ਤੇ ਜਾ ਕੇ ਨਤਮਸਤਕ ਵੀ ਹੋਏ। ਉਹਨਾਂ ਦੇ ਨਾਲ ਅਕਾਲੀ ਆਗੂ ਸਰੂਪ ਸਿੰਘ ਖਲਵਾੜਾ, ਸੁਖਵੀਰ ਸਿੰਘ ਕਿਨੜਾ, ਬੀਬੀ ਸਰਬਜੀਤ ਕੌਰ, ਪਰਮਿੰਦਰ ਸਿੰਘ ਜੰਡੂ, ਗੁਰਮੁਖ ਸਿੰਘ ਚੰਨਾ, ਸੁਖਬੀਰ ਸਿੰਘ ਅਤੇ ਹੋਰ ਵੀ ਅਕਾਲੀ ਆਗੂ ਸ਼ਾਮਲ ਸਨ। ਹੋਣ ਉਪਰੰਤ ਮੀਟਿੰਗ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਜੀ ਨੇ ਪੱਤਰਕਾਰਾਂ ਨਾਲ ਗੱਲਬਾਤ ਕੀਤੀ। ਪੇਸ਼ ਹੈ ਇੱਕ ਰਿਪੋਰਟ।
ਸਵਾਗਤ ਕਰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਦਾ। ਸਾਡੇ ਨਾਲ ਅੱਜ ਪਹਿਲੀ ਵਾਰ ਇੱਥੇ ਐਜ਼ ਉਮੀਦਵਾਰ ਆਏ ਆ ਸ਼੍ਰੋਮਣੀ ਅਕਾਲੀ ਦਲ ਦੇ ਹਲਕਾ ਹੁਸ਼ਿਆਰਪੁਰ ਤੋਂ ਸਰਦਾਰ ਸੋਹਣ ਸਿੰਘ ਠੰਡਲ ਜੀ, ਨਾਲ ਸਾਡੇ ਮਾਰਕਫੈੱਡ ਦੇ ਸਾਬਕਾ ਚੇਅਰਮੈਨ ਸਰਦਾਰ ਜਰਨੈਲ ਸਿੰਘ ਬਾਹਦ ਜੀ, ਦਿਹਾਤੀ ਦੇ ਇੰਚਾਰਜ ਸਰਦਾਰ ਰਜਿੰਦਰ ਸਿੰਘ ਚੰਦੀ ਜੀ ਤੇ ਸਮੁੱਚੀ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਇੱਥੇ ਪਹੁੰਚੀ ਹੈ। ਸਾਰਿਆਂ ਦਾ ਇੱਥੇ ਆਉਣ ਤੇ welcome ਕਰਦਾ। ਅੱਜ ਸਾਡਾ ਪ੍ਰੋਗਰਾਮ ਸੀ, ਜਿਹੜੇ ਸਾਡੇ ਉਮੀਦਵਾਰ ਹੈਗੇ ਸਰਦਾਰ ਸੋਹਣ ਸਿੰਘ ਠੰਡਲ ਜੀ, ਅੱਜ ਉਹ ਇੱਥੇ ਪਹੁੰਚੇ ਤੇ ਇੱਥੇ ਭੁੱਲਾ ਚੌਂਕ ਤੋਂ ਲੈ ਕੇ ਅਸੀਂ ਉਹਨਾਂ ਨੂੰ ਅੱਜ ਸਾਰੇ ਗੁਰੂ ਘਰਾਂ 'ਚ ਨਤਮਸਤਕ ਹੋਏ ਆ ਤੇ ਅੱਜ ਇੱਥੇ ਅਸੀਂ ਆਏ ਆ। ਤੇ ਸਾਡੇ ਪ੍ਰਧਾਨ ਸਾਹਿਬ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਅੱਜ ਇੱਕ ਪ੍ਰੈਸ ਕਾਨਫਰੰਸ ਰੱਖੀ ਤੁਹਾਡੇ ਨਾਲ ਸਾਰਿਆਂ ਨਾਲ ਕਿ ਆਪਾਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੀ ਸਾਡੇ ਅਸੀਂ ਲੜਨ ਜਾ ਰਹੇ 13 ਦੀਆਂ 13 ਸੀਟਾਂ ਤੇ। ਪਹਿਲੀ ਵਾਰ 1985 ਤੋਂ ਬਾਅਦ ਸ਼੍ਰੋਮਣੀ ਅਕਾਲੀ ਦਲ ਹੁਸ਼ਿਆਰਪੁਰ ਹਲਕੇ ਦੀ ਤਕੜੀ ਤੇ ਪਹਿਲੀ ਵਾਰ ਲੜਨ ਜਾ ਰਿਹਾ। ਤੇ ਅੱਜ ਤੁਸੀਂ ਸਾਰੇ ਇੱਥੇ ਆਏ ਆ, ਤੁਹਾਡੇ ਪ੍ਰੈਸ ਵਾਲੇ ਸਾਰੇ ਆਏ ਹੋਏ ਵੀਰਾਂ ਦਾ ਇੱਥੇ ਮੈਂ ਸਵਾਗਤ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਟਿਕਟ ਮਿਲਣ ਤੋਂ ਬਾਅਦ ਫਗਵਾੜਾ ਸ਼ਹਿਰ ਦੇ ਵਿੱਚ ਅੱਜ ਪਹਿਲੀ ਫੇਰੀ ਤੇ ਜਿਸ ਤਰੀਕੇ ਦੇ ਨਾਲ 1:30 ਵਜੇ ਤੋਂ ਲੈ ਕੇ ਹੁਣ ਤੱਕ ਸਾਰੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਨਤਮਸਤਕ ਹੋ ਕੇ ਤੁਹਾਡੇ ਕੋਲ ਪਹੁੰਚੇ ਹਾਂ। ਮੈਂ ਜਿੱਥੇ ਸਰਦਾਰ ਹਰਜਿੰਦਰ ਸਿੰਘ ਜੀ ਧਾਮੀ, ਪ੍ਰਧਾਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਤੇ ਜਰਨੈਲ ਸਿੰਘ ਬਾਹਦ ਜੀ, ਸਾਡੇ ਫਗਵਾੜੇ ਦੇ ਦੋਨੋਂ ਹੀ ਪ੍ਰਧਾਨ ਤੇ ਸਮੁੱਚੀ ਲੀਡਰਸ਼ਿਪ, ਉਹਨਾਂ ਦਾ ਧੰਨਵਾਦ ਕਰਦਾ। ਨਾਲ ਨਾਲ ਸਮੁੱਚੀ ਪ੍ਰੈਸ ਦਾ ਤੁਹਾਨੂੰ ਜੀ ਆਇਆਂ ਵੀ ਆਖਦਾ, ਤੁਹਾਡਾ ਧੰਨਵਾਦ ਵੀ ਕਰਦਾ।
ਸ਼੍ਰੋਮਣੀ ਅਕਾਲੀ ਦਲ ਨੇ ਇਸ ਵਾਰੀ ਸਾਰੇ ਪੰਜਾਬ ਦੇ ਵਿੱਚ ਔਰ ਇੱਕ ਸੀਟ ਚੰਡੀਗੜ੍ਹ ਤੇ ਆਪਣੇ ਇਕੱਲਿਆਂ ਉਮੀਦਵਾਰ ਐਲਾਨਣ ਦਾ ਜੋ ਐਲਾਨ ਕੀਤਾ ਹੈ, ਉਹਦੇ ਵਿੱਚ ਹੁਸ਼ਿਆਰਪੁਰ ਦੀ ਸੀਟ ਜਿਹੜੀ ਲੰਬੇ ਸਮੇਂ ਤੋਂ ਸਮਝੌਤਿਆਂ ਦੇ ਤਹਿਤ ਕਦੇ ਬੀਐਸਪੀ, ਕਦੇ ਭਾਰਤੀ ਜਨਤਾ ਪਾਰਟੀ, ਕਦੇ ਹੋਰ ਪਾਸੇ ਜਾਂਦੀ ਸੀ, ਉਹ ਇਸ ਵਾਰੀ ਸ਼੍ਰੋਮਣੀ ਅਕਾਲੀ ਦਲ ਆਪ ਲੜ ਰਿਹਾ ਤੇ ਉਹਨਾਂ ਨੇ ਮੇਰੇ ਤੇ ਭਰੋਸਾ ਕਰਕੇ ਇਹ ਮੈਨੂੰ ਮਾਣ ਬਖਸ਼ਿਆ। ਜੋ ਮਾਹੌਲ ਅੱਜ ਪੰਜਾਬ ਦੇ ਵਿੱਚ ਮੈਂ ਦੇਖ ਰਿਹਾ ਪਿਛਲੇ ਇੱਕ ਹਫ਼ਤੇ ਤੋਂ, ਕਿਉਂਕਿ ਨੌ ਹਲਕੇ ਆ, ਛੇ ਹਲਕੇ ਜ਼ਿਲ੍ਹਾ ਹੁਸ਼ਿਆਰਪੁਰ ਦੇ ਆ, ਦੋ ਕਪੂਰਥਲਾ ਦੇ ਆ, ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਸ੍ਰੀ ਹਰਗੋਬਿੰਦਪੁਰ। ਸਾਰੇ ਹਲਕਿਆਂ ਦੇ ਵਿੱਚ ਜਾ ਕੇ ਜੋ ਲੋਕਾਂ ਦੇ ਵਿੱਚ ਉਤਸ਼ਾਹ ਦੇਖਣ ਨੂੰ ਮਿਲਿਆ, ਉਸ ਤੋਂ ਇਹ ਗੱਲ ਜਾਪਦੀ ਹੈ ਕਿ ਪੰਜਾਬ ਦੇ ਲੋਕ ਅੱਜ ਉਹਨਾਂ ਪਾਰਟੀਆਂ ਨੂੰ, ਉਹਨਾਂ ਸਰਕਾਰਾਂ ਨੂੰ ਨਕਾਰਨ ਜਾ ਰਹੇ ਆ, ਜਿਨ੍ਹਾਂ ਪਾਰਟੀਆਂ ਨੇ ਪੰਜਾਬ ਦੇ ਅੰਦਰ ਝੂਠ ਬੋਲ ਕੇ, ਝੂਠੀਆਂ ਕਸਮਾਂ ਖਾ ਕੇ, ਸ਼੍ਰੋਮਣੀ ਅਕਾਲੀ ਦਲ ਤੇ ਇਲਜ਼ਾਮ ਲਾ ਕੇ ਸਰਕਾਰਾਂ ਤਾਂ ਬਣਾਈਆਂ, ਪਰ ਕੋਈ ਪੰਜਾਬ ਦਾ ਕੰਮ ਨਹੀਂ ਕੀਤਾ। ਪਿਛਲੇ 7 ਸਾਲ ਤੋਂ ਪੰਜਾਬ ਜਿਹੜਾ ਹੈ, ਉਹਦੇ ਵਿੱਚ ਵੱਡਾ ਨਿਘਾਰ ਆਇਆ। ਪੰਜਾਬ ਇਕਨੋਮਿਕਲੀ ਬਹੁਤ ਥੱਲੇ ਜਾ ਰਿਹਾ, ਕਰਜ਼ਾ ਦਿਨ ਦਿਨ ਵੱਧ ਰਿਹਾ ਤੇ ਕੋਈ ਵਿਕਾਸ ਦੀ ਗੱਲ ਜਿਹੜੀ ਹੈ, ਉਹ ਕਿਸੇ ਪਾਸੇ ਨਜ਼ਰ ਨਹੀਂ ਆ ਰਹੀ। ਔਰ ਨਾ ਹੀ ਪੰਜਾਬ ਦੀ ਸਰਕਾਰ ਕੋਈ ਸੀਰੀਅਸ ਹੈ ਪੰਜਾਬ ਦੇ ਮਸਲਿਆਂ ਲਈ। ਸੋ ਇਸ ਕਰਕੇ ਪੰਜਾਬ ਦੇ ਲੋਕ ਬੜੇ ਸਿਆਣੇ ਨੇ। ਜਿਸ ਤਰੀਕੇ ਨਾਲ ਅੱਜ ਸਾਰੇ ਪਾਸੇ ਲੋਕਾਂ ਦੇ ਵਿੱਚ ਉਛਾਲ ਆ ਰਿਹਾ, ਮੈਂ ਸਮਝਦਾ ਕਿ ਇਹ ਜਿਹੜੀ ਪਾਰਲੀਮੈਂਟ ਦੀ ਇਲੈਕਸ਼ਨ ਹੈ, ਇਹ ਇੱਕ ਨਵਾਂ ਇਤਿਹਾਸ ਸਿਰਜੂਗੀ ਔਰ ਇਹ ਇਤਿਹਾਸ ਆਉਣ ਵਾਲੀ ਜਿਹੜੀ 27 ਦੀ ਅਸੈਂਬਲੀ ਦੀ ਇਲੈਕਸ਼ਨ ਆ, ਉਹਦਾ ਮੁੱਢ ਬੰਨ੍ਹੂਗੀ। ਸੋ ਮੈਂ ਵੀ ਆਪ ਵੀ ਸਾਰੇ ਫਗਵਾੜਾ ਨਿਵਾਸੀਆਂ ਨੂੰ, ਸਾਰੇ ਹੁਸ਼ਿਆਰਪੁਰ ਪਾਰਲੀਮੈਂਟ ਹਲਕੇ ਦੇ ਵੋਟਰਾਂ ਨੂੰ ਇਹ ਬੇਨਤੀ ਵੀ ਕਰਨੀ ਚਾਹੁੰਦਾ ਕਿ ਆਓ ਆਪਾਂ ਰਲ ਮਿਲ ਕੇ ਆਪਣੀ ਜੋ ਪੰਜਾਬ ਦੀ ਪਾਰਟੀ ਹੈ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਖੇਤਰੀ ਪਾਰਟੀ ਹੈ, ਪੰਜਾਬੀਆਂ ਦੀ ਪਾਰਟੀ ਹੈ। ਇਸ ਪਾਰਟੀ ਨੇ ਹਮੇਸ਼ਾ ਪੰਜਾਬ ਦੇ ਲਈ ਲੜਾਈਆਂ ਲੜੀਆਂ, ਜੰਗਾਂ ਲੜੀਆਂ ਔਰ ਹਰ ਜਗ੍ਹਾ ਦੇ ਉੱਪਰ ਜਿੱਥੇ ਵੀ ਪੰਜਾਬ ਦੀ ਕੋਈ ਮੁਸ਼ਕਲ ਹੋਈ ਹੈ ਤੇ ਸ਼੍ਰੋਮਣੀ ਅਕਾਲੀ ਦਲ ਅਗਾਂਹ ਹੋ ਕੇ ਖੜਾ ਹੋਇਆ, ਇਹ ਸਾਡਾ ਇਤਿਹਾਸ ਹੈ। ਸੋ ਅੱਜ ਫੇਰ ਜੇ ਪੰਜਾਬ ਨੂੰ ਬਚਾਉਣਾ ਤਾਂ ਆਪਾਂ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰੀਏ, ਆਪਣੀ ਖੇਤਰੀ ਪਾਰਟੀ ਨੂੰ ਤਕੜਾ ਕਰੀਏ। ਜਿਹੜੀਆਂ ਨੈਸ਼ਨਲ ਪਾਰਟੀਆਂ ਦਿੱਲੀ ਤੋਂ ਜਿਹਨਾਂ ਦੇ ਹੁਕਮ ਚੱਲਦੇ ਆ, ਉਹਨਾਂ ਪਾਰਟੀਆਂ ਨੂੰ ਅੱਜ ਇਹ ਗੱਲ ਸਾਬਤ ਕਰੀਏ ਕਿ ਪੰਜਾਬ ਜਿਹੜਾ ਆ, ਇਹ ਆਪਣੇ ਪੰਜਾਬੀਆਂ ਲਈ, ਆਪਣੇ ਪੰਜਾਬੀਆਂ ਦੀ ਪਾਰਟੀ ਦੇ ਲਈ ਚਟਾਨ ਵਾਂਗ ਖੜਾ। ਇੰਨੀਆਂ ਕੁ ਬੇਨਤੀਆਂ ਕਰਦਾ ਹੋਇਆ ਮੈਂ ਸਾਰਿਆਂ ਦਾ ਇੱਕ ਵਾਰੀ ਫਿਰ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜਦੋਂ ਪਹਿਲੇ ਫੇਜ਼ ਦੀਆਂ ਇਲੈਕਸ਼ਨਾਂ ਮੁੱਕੀਆਂ, ਦੂਸਰੇ ਫੇਜ਼ ਦੀਆਂ ਇਲੈਕਸ਼ਨਾਂ ਜਿਹੜੀਆਂ ਸ਼ੁਰੂ ਹੋਣੀਆਂ ਸੀ ਤੇ ਮੋਦੀ ਸਾਹਿਬ ਨੂੰ ਡਰ ਸਤਾਉਣ ਲੱਗ ਪਿਆ ਕਿ ਜਿੰਨਾ ਹੀ ਲੋਅਰ ਜਿਹੜੀ ਪਰਸੈਂਟੇਜ ਆਫ VOTING ਸੀਗੀ, ਉਹ ਬਹੁਤ ਘਟ ਗਈ। ਤੇ ਰਿਪੋਰਟਾਂ ਮੁਤਾਬਕ ਬੀਜੇਪੀ ਦਾ ਜਿਹੜਾ ਕੈਡਰ ਆ, ਉਹ ਮਾਯੂਸ ਬੈਠਾ 10 ਸਾਲ ਦੀ ਰਾਜ ਸੱਤਾ ਦੇ ਵਿੱਚ। ਤੇ ਨਹੀਂ ਤਾਂ ਪ੍ਰਾਈਮ ਮਿਨਿਸਟਰ ਲੈਵਲ ਦੇ ਉੱਤੇ ਐਡਾ ਫਿਰਕੂ ਭਰਿਆ ਭਾਸ਼ਣ, ਐਂਟੀ ਮਾਈਨੋਰਿਟੀ ਜਿਹੜਾ ਆ ਉਹ ਬੋਲ ਬੋਲਣੇ, ਉਹ ਚੰਗੇ ਨਹੀਂ ਹੁੰਦੇ, ਕਿਉਂਕਿ ਪ੍ਰਾਈਮ ਮਿਨਿਸਟਰ ਨੇ ਸਾਰਿਆਂ ਨੂੰ ਸੇਫਗਾਰਡ ਕਰਨਾ ਹੁੰਦਾ, ਐਵਰੀ ਮਾਈਨੋਰਿਟੀ ਜਿਹੜੀ ਕੋਈ ਕਾਸਟ ਹੈਗੀ ਆ। ਤੇ ਜਿਹੜਾ ਇਸ ਪੱਧਰ ਤੱਕ ਕਹਿ ਦੇਣਾ ਕਿ ਜੇ ਦੂਸਰੀਆਂ ਆ ਗਈਆਂ ਤਾਂ ਫਿਰ ਤੁਹਾਡੇ ਮੰਗਲ ਸੂਤਰ ਲਾਹ ਲਏ ਜਾਣਗੇ, ਮੈਂ ਸਮਝਦਾ ਇਹ ਉਸ ਵੇਲੇ ਬੰਦਾ ਬੌਖਲਾਹਟ 'ਚ ਬੋਲਦਾ ਜਿਸ ਵੇਲੇ ਬੰਦੇ ਨੂੰ ਦਿਖਦਾ ਹੋਵੇ ਕਿ ਸ਼ਾਇਦ ਤਖਤ ਮੇਰੇ ਤੋਂ ਖੁੱਝ ਜਾਣਾ। ਸੋ ਦੂਸਰੀ ਜਿਹੜੀ ਤੁਸੀਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀ ਗੱਲ ਕੀਤੀ ਆ, ਸਾਡਾ ਸ਼ੁਰੂ ਤੋਂ ਹੀ ਬੀਜੇਪੀ ਦੇ ਨਾਲ, ਐਤਕੀ ਵੀ ਮੈਂ ਤੁਹਾਨੂੰ ਸਾਰੀ ਬੇਨਤੀ ਕਰਾਂ, ਐਤਕੀ 5-8, 9-4, 7-6 ਦੀਆਂ ਗੱਲਾਂ ਇਹ ਸਾਡੇ ਲਈ ਇਮਟੀਰੀਅਲ ਸੀ। ਜਿਹੜੇ ਬੈਠ ਕੇ ਡਿਸਕਸ ਕੀਤਾ, ਪਹਿਲਾਂ ਸੀ ਪੰਜਾਬ ਦੇ ਮੁੱਦੇ। ਉਹ ਮੁੱਦਿਆਂ ਦੇ ਵਿੱਚ ਮੇਨ ਮੁੱਦੇ ਸਾਡੇ ਚਾਰ ਸੀਗੇ, ਜਿਹੜੇ ਬੰਦੀ ਸਿੰਘਾਂ ਦੇ, ਜ਼ਿਮੀਂਦਾਰਾਂ ਦੇ, ਹਰਿਆਣੇ ਕਮੇਟੀ ਨੂੰ ਵੱਖ ਕਰਕੇ ਮੁੜ ਮਰਜਰ ਕਰਨੀ ਸ਼੍ਰੋਮਣੀ ਕਮੇਟੀ 'ਚ, ਤੇ ਹਜੂਰ ਸਾਹਿਬ ਦੇ ਤਖਤ ਦੇ। ਅਸੀਂ ਤਾਂ ਸ਼ੁਰੂ ਤੋਂ ਕਹਿੰਦੇ ਪਈ ਕਾਂਗਰਸ ਜਿਹੜਾ ਕੰਮ ਨਹੀਂ ਕਰ ਸਕੀ, ਬੀਜੇਪੀ ਨੇ ਇਹ ਕੰਮ ਕਰ ਦਿੱਤਾ। ਪਹਿਲਾਂ ਦਿੱਲੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਸ਼੍ਰੋਮਣੀ ਅਕਾਲੀ ਦਲ ਦੇ ਨਿਸ਼ਾਨਾਂ ਤੇ ਸਾਰੇ ਮੈਂਬਰ ਬਣੇ ਸੀ, ਉਹ ਸਾਡੇ ਕੋਲੋਂ ਵੱਖ ਕਰਾਈ। ਹੁਣ ਮੈਂ ਸਮਝਦਾ ਇਹ ਮੈਂਬਰਾਂ ਨੂੰ ਵੀ, ਮੈਂ ਹੁਣ ਬੋਲ ਕਬੋਲ ਨਹੀਂ ਬੋਲਣਾ ਚਾਹੁੰਦਾ, ਉਹਨਾਂ ਨੂੰ ਵੀ ਇਸ ਗੱਲ ਦੀ ਸ਼ਰਮ ਆਉਣੀ ਚਾਹੀਦੀ ਕਿ ਤੁਹਾਨੂੰ ਲੋਕਾਂ ਨੇ ਸਿੱਖੀ ਹਿੱਤਾਂ ਲਈ, ਸਿੱਖਾਂ ਦੇ ਪ੍ਰਚਾਰ ਪ੍ਰਸਾਰ ਤੇ ਉਸ ਪ੍ਰਬੰਧ ਲਈ ਚੁਣਿਆ ਸੀ। ਤੇ ਜੇ ਤੁਸੀਂ ਵੀ ਇਦਾਂ ਦੀਆਂ ਗੱਲਾਂ 'ਚ ਗਲਤਾਨ ਹੋ ਜਾਓਗੇ ਤਾਂ ਲੋਕਾਂ ਦਾ ਵੀ ਤੁਹਾਡੇ ਤੇ ਯਕੀਨ ਉੱਠੂਗਾ। ਤੇ ਮੇਰਾ ਆਪਣਾ ਵੀ ਵਾਅਦਾ ਆ ਕਿ ਜਿਹੜੀ ਪਾਰਟੀ ਨੇ ਕਿਸੇ ਦੂਜੇ ਧਰਮ ਦੇ ਵਿੱਚ ਦਖਲਅੰਦਾਜ਼ੀ ਕੀਤੀ, ਉਹਦਾ ਜਿਹੜਾ ਭਵਿੱਖ ਆ ਕਦੇ ਸੁਰੱਖਿਅਤ ਨਹੀਂ ਰਿਹਾ। ਇਹ ਕਾਂਗਰਸ ਵੀ ਕਰਦੀ ਰਹੀ ਹੈ। ਔਰ ਕਾਂਗਰਸ ਦੀ ਜੋ ਅੱਜ ਫੇਟ ਆ, ਉਹ ਮੇਰਾ ਖਿਆਲ ਸਟੇਟ ਪੱਧਰੀ ਪਾਰਟੀ ਵੀ ਨਹੀਂ ਗਿਣੀ ਜਾਂਦੀ। ਸੋ ਭਾਰਤੀ ਜਨਤਾ ਪਾਰਟੀ ਨੂੰ ਸਾਡਾ ਇਹਨਾਂ ਨਾਲ ਮਸਲਾ ਇਹ ਸੀਗਾ ਕਿ ਪਹਿਲਾਂ ਉਹ ਮੁੱਦੇ ਹੱਲ ਕੀਤੇ ਜਾਣ ਜਿਹੜੀ ਸਿੱਖ ਵਿਚਾਰਧਾਰਾ ਦੇ। ਦੂਸਰੀ ਮੈਂ ਤੁਹਾਨੂੰ ਇੱਕ ਹੋਰ ਅਸ਼ੋਰੈਂਸ ਦਿਆ ਦਿਆਂ, ਕਈ ਵਾਰੀ ਸਵਾਲ ਵੀ ਉੱਠਦੇ ਆ, ਇਨ ਫਿਊਚਰ ਸਿੱਖ ਮੁੱਦਿਆਂ ਨੂੰ ਜਾਂ ਸਿੱਖ ਪਰੰਪਰਾਵਾਂ ਜਾਂ ਸਿੱਖਾਂ ਦੇ ਉਹਨਾਂ ਮੁੱਦਿਆਂ ਤੋਂ ਬਗੈਰ ਕਿਸੇ ਪਾਰਟੀ ਨਾਲ ਕੋਈ ਸਮਝੌਤਾ, ਕਿਉਂਕਿ ਪਾਰਟੀ ਦਾ ਵੱਡਾ ਪੱਧਰ ਦੇ ਉੱਤੇ ਆ, ਪਰ ਉਹਨਾਂ ਨੂੰ ਪ੍ਰੋਟੈਕਟ ਪਹਿਲਾਂ ਕੀਤਾ ਜਾਊਗਾ, ਬਾਕੀ ਕਾਰਜ ਫੇਰ ਹੋਣ।